Dubai ਰਹੇ ਆ ਪਹਿਲਾਂ, ਅੱਠ ਨੌਂ ਸਾਲ ਲਾਏ ਆ। ਚਲੋ ਵਾਹਿਗੁਰੂ ਦੀ ਕਿਰਪਾ ਰਹੀ, ਉੱਥੇ ਵੀ ਬਹੁਤ ਵਧੀਆ ਆਪਾਂ ਡਰਾਈਵਿੰਗ ਦਾ ਕੰਮ ਕਰਦੇ ਸੀਗੇ। ਆਪਾਂ ਚਲੋ ਉੱਥੇ ਕੰਮ ਕੀਤਾ, ਹੁਣ ਕੰਮ ਕਰਕੇ ਆਪਾਂ ਇੱਕ ਵਾਰੀ ਸੈਟਿੰਗ ਕੀਤੀ। ਹੁਣ ਆਪਾਂ ਸੋਚਿਆ ਵੀ ਕਿਉਂ ਨਾ ਆਪਾਂ ਪਿੰਡ ਜਾ ਕੇ ਉੱਥੇ ਕੁਛ ਨਾ ਕੁਛ ਸ਼ੁਰੂ ਕੀਤਾ ਜਾਵੇ, ਜਿਹਦੇ ਨਾਲ ਕਿ ਆਪਾਂ ਨੂੰ ਇਨ ਫਿਊਚਰ ਆਪਣਾ ਇੱਕ ਸਿਕਿਉਰ ਹੋ ਸਕੇ। ਜਿੱਥੇ ਆਪਾਂ ਮਰਜ਼ੀ ਚੱਲ ਜਾਈਏ, ਭਾਵੇਂ ਕੈਨੇਡਾ ਅਮਰੀਕਾ ਚੱਲ ਜਾਈਏ, ਉੱਥੇ ਚਲੋ ਲਾਈਫ ਆਪਣੀ ਕਹਿ ਦਿੰਦੇ ਕਿ ਬਹੁਤ ਵਧੀਆ, ਪਰ ਫਿਰ ਵੀ ਇੱਕ ਉਹਨਾਂ ਭਰਾਵਾਂ ਨੂੰ ਵੀ ਪਤਾ ਵੀ ਇੱਕ ਜਿਹੜੀ ਮਨ 'ਚ ਖਿੱਚ ਆ, ਖਿੱਚ ਤਾਂ ਪੰਜਾਬ ਦੀ ਰਹਿੰਦੀ ਆ।
ਇਹ ਸਿੱਖਿਆ ਕਿੱਥੋਂ ਇਹ ਸਭ ਬਣਾਉਣਾ? ਸਭ ਤੋਂ ਪਹਿਲਾਂ ਤਾਂ ਇਹਦੀ ਟ੍ਰੇਨਿੰਗ ਲਈ ਕਿ ਉੱਥੇ ਹੀ ਆਪ ਬਣਾਉਂਦੇ ਹੁੰਦੇ ਸੀ?
ਮੈਮ ਇੱਦਾਂ ਸੀਗਾ ਵੀ ਉੱਥੇ ਆਪਣੇ ਡਰਾਈਵਰ ਭਰਾ ਜਿੰਨੇ ਵੀ ਆ, ਤਕਰੀਬਨ ਜਿੱਦਾਂ ਵੀਕਐਂਡ 'ਤੇ ਜਿਹੜੀ ਛੁੱਟੀ ਹੁੰਦੀ ਆ ਨਾ, ਉਹ ਛੁੱਟੀ ਦਾ ਮੋਸਟ ਆਫ ਹੰਡਰਡ ਚੋਂ ਨਾਈਨ ਪਰਸੈਂਟ ਉੱਥੇ ਜਿਹੜਾ ਬ੍ਰੇਕਫਾਸਟ ਆ ਉਹ ਪਰੌਂਠਿਆਂ ਦਾ ਹੀ ਹੁੰਦਾ ਆ। ਆਪ ਹੀ ਬਣਾਉਂਦੇ ਆ ਸਾਰੇ, ਕੋਈ ਮਤਲਬ ਆਟਾ ਗੁੰਨਦਾ, ਕੋਈ ਵੇਲਦਾ, ਕੋਈ ਸੇਕਦਾ, ਕੋਈ ਚੋਪੜਦਾ, ਸਾਰੇ ਆਪ ਹੀ ਕੰਮ ਕਰਦੇ ਆ। ਸੋ ਉਹੀ ਬਸ ਅੱਠਾਂ ਨੌਂ ਸਾਲਾਂ ਦਾ ਉੱਥੋਂ ਦਾ ਹੀ ਆਪਾਂ ਨੂੰ ਐਕਸਪੀਰੀਅੰਸ ਆ, ਕੋਈ ਸਿੱਖਿਆ ਨਹੀਂ। ਹਾਂ, ਉੱਥੇ ਜਿਹੜੇ ਆਪਣੇ ਵੱਡੇ ਭਰਾ ਪਹਿਲੋਂ ਸੀਗੇ, ਉਹਨਾਂ ਕੋਲੋਂ ਪਹਿਲੋਂ ਸਿੱਖਿਆ ਵੀ ਹਾਂ ਇੱਦਾਂ ਸੇਕਣਾ, ਇੱਦਾਂ ਬਣਾਉਣਾ। ਉਹੀ ਚੀਜ਼ ਚਲੋ ਆਪਾਂ ਉੱਥੇ ਹੌਲੀ ਹੌਲੀ ਬਣਾਉਂਦੇ ਰਹੇ ਹਾਂ ਅੱਠ ਨੌਂ ਸਾਲ, ਉਹੀ ਚੀਜ਼ ਆਪਣੇ ਕੰਮ ਆਈ ਆ ਜੀ ਹੁਣ।
ਆਪਣਾ ਕੰਮ ਆਪਣੇ ਹੁੰਦਾ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਅਤੇ ਅਸੀਂ ਫਿਰ ਇਹੀ ਸੋਚਿਆ ਕਿ ਚਲੋ ਇੰਡੀਆ ਜਾ ਕੇ ਆਪਣਾ ਕੰਮ ਸ਼ੁਰੂ ਕਰਦੇ ਹਾਂ। ਹਾਂਜੀ।
ਅੱਛਾ, ਇਹ ਹੁਣ ਦੋ ਦੋਸਤਾਂ ਦੀ ਜੋੜੀ ਹਨਾ, ਚਾਹ ਦਾ ਠੇਕਾ ਖੋਲਿਆ ਇਹਨਾਂ ਨੇ ਐਂਡ ਪਰੌਂਠੇ ਜਿਹੜੇ ਲੋਕਾਂ ਨੂੰ ਸਰਵ ਕਰ ਰਹੇ, ਇੱਕ ਵੇਲ ਰਿਹਾ ਤੇ ਇੱਕ ਤਵੇ ਤੇ ਸੇਕਦਾ। ਇਹ ਇਦਾਂ ਹੁੰਦਾ ਵੀ ਕੰਮ ਵੰਡ ਕੇ ਕਿਵੇਂ ਕਰਦੇ ਹੋ?
ਜਗ੍ਹਾ ਜਗ੍ਹਾ ਫਾਸਟ ਫੂਡ ਵਾਲੇ ਤਾਂ ਬਹੁਤ ਖੁੱਲ੍ਹੇ ਹੋਏ ਆ। ਇੱਕ ਗੱਲੋਂ ਆਪਣੀ ਚਲੋ ਸਿਹਤ ਦਾ ਵੀ ਜੇ ਆਪਾਂ ਦੇ ਕਹੀਏ ਤਾਂ ਹੁਣ ਪਰੌਂਠੇ ਚਲੋ ਆਪਣੀ ਪੰਜਾਬੀਆਂ ਦੀ ਇੱਕ ਖੁਰਾਕ ਵੀ ਆ। ਹੁਣ ਦੇਸੀ ਘੇ ਨਾਲ ਚੋਪੜ ਕੇ ਮੱਖਣ ਦੇ ਨਾਲ ਅਤੇ ਪਰੌਂਠੇ ਹੁਣ ਜੇ ਚਾਹ ਤੋਂ ਬਿਨਾਂ ਕਹੀਏ, ਚਾਹ ਤੋਂ ਬਿਨਾਂ ਵੀ ਅਧੂਰੇ ਆ। ਸੋ ਇਸ ਕਰਕੇ ਹੁਣ ਪਰੌਂਠਿਆਂ ਦਾ ਚਾਹ ਦਾ ਇੱਕ ਕੰਬੀਨੇਸ਼ਨ ਆਪਾਂ ਚਲੋ ਇੱਥੇ ਸਰਵੇ ਕੀਤਾ ਸੀਗਾ, ਪਰੌਂਠਿਆਂ ਦਾ ਇੱਥੇ ਕੰਮ ਘੱਟ ਆ, ਅਤੇ ਹੌਲੀ ਹੌਲੀ ਚਲੋ ਇੱਥੇ ਮਤਲਬ ਕਰੇਜ਼ ਲੋਕਾਂ ਦਾ ਵੱਧ ਰਿਹਾ ਪਰੌਂਠੇ ਖਾਣ ਵਿੱਚ, ਤਾਂ ਕਰਕੇ ਆਪਾਂ ਇਹ ਸਟਾਰਟਅਪ ਕੀਤਾ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਚੀਜ਼ ਦਾ ਕਰੇਜ਼ ਹੋਰ ਵਧੂਗਾ।
ਕਿਹੜੀ ਚੀਜ਼ ਆ ਖਾਸ ਜਿਹੜੇ ਲੋਕ ਤੁਹਾਡੇ ਕੋਲ ਆ ਕੇ ਖਾਣ?
ਖਾਸ ਮੈਮ ਇੱਦਾਂ ਆਪਣੇ ਕੋਲ ਪਰਾਠੇ ਚਲੋ ਹਰ ਇੱਕ ਤਰ੍ਹਾਂ ਦੇ ਹੈਗੇ ਆ। ਪਰਾਠਿਆਂ ਦੀ ਆਪਣੀ ਸਪੈਸ਼ਲਿਟੀ ਇਹ ਆ ਵੀ ਜਿੱਦਾਂ ਹੁਣ ਇੱਥੇ ਕੋਈ ਵੀ ਪਰਾਠੇ ਬਣਾਉਂਦਾ ਮੈਮ, ਸਿੰਗਲ ਪੇੜਾ ਕਰਕੇ ਉਹਦੇ ਵਿੱਚ ਸਟਫਿੰਗ ਦੇ ਕੇ ਇੱਕ ਸਿੰਗਲ ਪਰਾਠਾ ਬਣਾਉਂਦੇ ਆ। ਆਪਾਂ ਜਿੱਦਾਂ ਆਪਣੇ ਘਰ ਬਣਾਉਂਦੇ ਆ ਨਾ, ਦੋ ਰੋਟੀਆਂ ਕਰਕੇ ਉਹਦੇ ਵਿੱਚ ਆਪਾਂ ਸਟਫਿੰਗ ਦੇ ਕੇ ਭਰ ਕੇ ਪੂਰਾ ਉਹ ਆਪਾਂ ਉਸ ਤਰ੍ਹਾਂ ਸਰਵ ਕਰਦੇ ਹਾਂ। ਬਿਲਕੁਲ ਘਰ ਵਾਲਾ ਟੇਸਟ ਆ, ਕੋਈ ਵਿੱਚ ਮੈਦਾ ਨਹੀਂ ਪੈਂਦਾ, ਆਪਣਾ ਹੰਡਰਡ ਪਰਸੈਂਟ ਆਟਾ ਆ। ਸਿਰਫ ਆਪਣੇ ਇੱਥੋਂ ਦੇ ਤੇ ਬਾਹਰ ਦੇ ਵਿੱਚ ਇੱਕ ਕੰਧ ਖੜ੍ਹੀ ਆ, ਜਿਹਨੂੰ ਆਪਾਂ ਕਹਿੰਦੇ ਜੀ ਫਲਾਨਾ ਕੈਨੇਡਾ ਗਿਆ, ਅਮਰੀਕਾ ਗਿਆ। ਹਾਂ, ਉੱਥੇ ਕੰਮ ਕੀ ਕਰਦਾ ਉਹ ਕਿਸੇ ਨੂੰ ਨਹੀਂ ਪਤਾ। ਹੋ ਸਕਦਾ ਉੱਥੇ ਅਗਲਾ ਝਾੜੂ ਲਾਉਂਦਾ, ਪੋਚਾ ਲਾਉਂਦਾ, ਸਭ ਕੁਝ ਕਰਦੇ ਆ, ਚਲੋ ਕਰਨਾ ਪੈਂਦਾ, ਮਿਹਨਤ ਆ ਉਹ ਵੀ, ਆਪਾਂ ਕੋਈ ਮਾੜਾ ਨਹੀਂ ਕਹਿੰਦੇ। ਪਰ ਗੱਲ ਹੈ ਕਿ ਜੇ ਉਹੀ ਕੰਮ ਆਪਾਂ ਇੱਥੇ ਕਰਦੇ ਹਾਂ ਤਾਂ ਆਪਾਂ ਇੱਥੇ ਵੀ ਬਹੁਤ ਵਧੀਆ ਰੋਟੀ ਖਾ ਸਕਦੇ ਹਾਂ। ਹਾਂ ਠੀਕ ਆ, ਆਪਾਂ ਬਾਹਰ ਨੂੰ ਵੀ ਮਾੜਾ ਨਹੀਂ ਕਹਿੰਦੇ, ਅਸੀਂ ਵੀ ਬਾਹਰੋਂ ਜਾ ਕੇ ਆਏ ਹਾਂ, ਜਿਹਨੇ ਜਾਣਾ ਜੀ ਸਦਕੇ ਜਾਵੇ। ਪਰ ਜੇ ਆਪਾਂ ਕਹਿੰਦੇ ਹਾਂ ਵੀ ਆਪਾਂ ਪੱਕੇ ਰਹਿ ਕੇ ਇੱਥੋਂ ਆਪਣਾ ਸਾਰਾ ਟੱਬਰ ਵੀ ਉੱਥੇ ਲੈ ਜਾਈਏ, ਗਾਂਹ ਆਪਣੀਆਂ ਜ਼ਮੀਨਾਂ ਜਾਇਦਾਦਾਂ ਹੈਗੀਆਂ ਉਹ ਵੀ ਵੇਚ ਕੇ ਆਪਾਂ ਉੱਥੇ ਲੈ ਜਾਈਏ, ਉਹ ਗੱਲ ਬਹੁਤ ਗਲਤ ਆ। ਛੋਟੇ ਤੋਂ ਛੋਟੇ ਤੋਂ ਵੀ ਆਪਾਂ ਕੁਛ ਸ਼ੁਰੂਆਤ ਕਰੀਏ, ਜਿਹੜਾ ਕਿ ਆਪਾਂ ਨੂੰ ਗਾਂਹ ਜਾ ਕੇ ਮਤਲਬ ਥੋੜ੍ਹਾ ਜਿਹਾ ਆਪਾਂ ਨੂੰ ਵੱਡਾ ਆਪਣੇ ਆਪ ਹੀ ਉਹ ਬਣ ਸਕੇ ਜਿਹੜੀ ਚੀਜ਼।
ਇੱਕ ਪਾਸੇ ਤਾਂ ਪੰਜਾਬ ਦੀ ਨੌਜਵਾਨ ਪੀੜ੍ਹੀ ਪੰਜਾਬ ਤੋਂ ਵਿਦੇਸ਼ਾਂ ਨੂੰ ਪਲਾਇਨ ਕਰ ਰਹੀ ਹੈ, ਉੱਥੇ ਹੀ ਕੁਝ ਨੌਜਵਾਨ ਅਜਿਹੇ ਨੇ ਜੋ ਕਿ ਰਿਵਰਸ ਮਾਈਗ੍ਰੇਸ਼ਨ ਦਾ ਵੀ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਿਦੇਸ਼ ਦੇ ਵਿੱਚ ਕਾਫੀ ਸਾਲ ਰਹੇ ਨੇ, ਪਰ ਹੁਣ ਵਾਪਸ ਆਪਣੇ ਦੇਸ਼ ਵਿੱਚ ਪਰਤ ਰਹੇ ਨੇ ਔਰ ਆਪਣੇ ਦੇਸ਼ ਦੇ ਵਿੱਚ ਆ ਕੇ ਆਪਣਾ ਕੰਮਕਾਜ ਕਰ ਰਹੇ ਨੇ। ਅੱਜ ਅਸੀਂ Jalandahr ਦੇ ਮਾਡਲ ਟਾਊਨ ਦੇ ਵਿੱਚ ਮੌਜੂਦ ਆ ਤੇ ਤੁਹਾਨੂੰ ਦੋ ਦੋਸਤਾਂ ਦੀ ਜੋੜੀ ਦੇ ਨਾਲ ਮਿਲਵਾਵਾਂਗੇ ਜੋ ਕਿ ਲੰਬਾ ਸਮਾਂ Dubai ਦੇ ਵਿੱਚ ਰਹੇ ਨੇ, ਤਾਂ ਹੁਣ ਇਹ ਜਿਹੜੇ ਨੇ ਆਪਣੇ ਵਤਨ ਪਰਤ ਕੇ ਆ ਗਏ ਨੇ। ਤੇ Jalandahr ਸ਼ਹਿਰ ਦੇ ਵਿੱਚ ਤੁਹਾਨੂੰ ਦੱਸ ਦਈਏ, ਦੇਖ ਸਕਦੇ ਹੋ ਇਹਨਾਂ ਦੇ ਵੱਲੋਂ ਪਰੌਂਠਾ ਹੱਬ ਜਿਹੜਾ ਖੋਲ੍ਹਿਆ ਗਿਆ, ਚਾਹ ਦਾ ਠੇਕਾ ਪਰੌਂਠਾ ਹੱਬ ਨਾਮ ਦੀ ਇੱਕ ਕਾਰਟ ਹੈ ਇਹਨਾਂ ਦੇ ਵੱਲੋਂ ਖੋਲ੍ਹੀ ਗਈ ਹੈ। ਤਾਂ ਤਸਵੀਰਾਂ ਸਾਫ਼ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਦੋਸਤਾਂ ਦੀ ਜੋੜੀ ਜਿਹੜੀ ਹੈ ਕਿੰਜ ਇੱਥੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਾਈ ਹੁਣੇ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੀ ਹਾਂ ਕਿ ਇੰਨਾ ਲੰਬਾ ਸਮਾਂ ਤੁਸੀਂ Dubai ਰਹੇ ਹੋ, Dubai ਤੋਂ ਬਾਅਦ ਹੁਣ ਰਿਵਰਸ ਮਾਈਗ੍ਰੇਸ਼ਨ, ਆਪਣੇ ਵਤਨ ਵਾਪਸੀ ਦੀ ਸਭ ਤੋਂ ਵੱਡੀ ਵਜ੍ਹਾ ਕੀ ਸੀ?
ਹਾਂਜੀ ਮੈਮ, ਆਪਾਂ Dubai ਰਹੇ ਹਾਂ ਪਹਿਲਾਂ, ਅੱਠ ਨੌ ਸਾਲ ਲਾਏ ਆ। ਚਲੋ ਵਾਹਿਗੁਰੂ ਦੀ ਕਿਰਪਾ ਰਹੀ, ਉੱਥੇ ਵੀ ਬਹੁਤ ਵਧੀਆ ਆਪਾਂ ਡਰਾਈਵਿੰਗ ਦਾ ਕੰਮ ਕਰਦੇ ਸੀਗੇ ਅਤੇ ਬਹੁਤ ਵਧੀਆ ਸੈਲਰੀ ਰਹੀ ਆ, ਸਾਰਾ ਕੁਛ ਬਹੁਤ ਵਧੀਆ ਰਿਹਾ ਆ। ਚਲੋ ਘਰ ਬਾਰ ਬਣਾਇਆ, ਸਾਰਾ ਕੁਛ ਬਹੁਤ ਵਧੀਆ ਰਿਹਾ। ਅਤੇ ਹੁਣ ਫਿਰ ਜਿੱਦਾਂ ਹੁਣ ਤੁਹਾਨੂੰ ਪਤਾ Dubai ਵਿੱਚ ਚਲੋ ਆਪਾਂ ਜਿੰਨਾ ਚਿਰ ਕੰਮ ਕਰਦੇ ਹਾਂ ਉਨਾ ਚਿਰ ਆਪਾਂ ਨੂੰ ਸੈਲਰੀ ਮਿਲਦੀ ਆ। ਇਨ ਫਿਊਚਰ ਆਪਾਂ ਮਤਲਬ ਉੱਥੇ ਆਪਣੀ ਫੈਮਿਲੀ ਦਾ ਸੈਟਅਪ ਜਾਂ ਕੁਛ ਵੀ ਆ ਉਹ ਨਹੀਂ ਕਰ ਸਕਦੇ।
ਹੂੰ
ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਚਲੋ ਉੱਥੇ ਕੰਮ ਕੀਤਾ, ਹੁਣ ਕੰਮ ਕਰਕੇ ਆਪਾਂ ਇੱਕ ਵਾਰ ਸੈਟਿੰਗ ਕੀਤੀ, ਹੁਣ ਆਪਾਂ ਸੋਚਿਆ ਵੀ ਕਿਉਂ ਨਾ ਆਪਾਂ ਪਿੰਡ ਜਾ ਕੇ ਉੱਥੇ ਕੁਛ ਨਾ ਕੁਛ ਸ਼ੁਰੂ ਕੀਤਾ ਜਾਵੇ ਜਿਹਦੇ ਨਾਲ ਕਿ ਆਪਾਂ ਨੂੰ ਇਨ ਫਿਊਚਰ ਆਪਣਾ ਇੱਕ ਸਿਕਿਉਰ ਹੋ ਸਕੇ।
ਹੂੰ
ਸੋ ਤਾਂ ਕਰਕੇ ਆਪਣਾ ਮੇਨ ਮਤਲਬ ਮਕਸਦ ਇਹ ਸੀਗਾ ਇੱਕ ਫਿਊਚਰ ਦਾ ਕਰਕੇ ਵੀ ਆਪਾਂ ਇੱਥੇ ਕੁਛ ਛੋਟੇ ਤੋਂ ਛੋਟੇ ਤੋਂ ਵੀ ਆਪਾਂ ਕੁਛ ਸ਼ੁਰੂਆਤ ਕਰੀਏ, ਜਿਹੜਾ ਕਿ ਆਪਾਂ ਨੂੰ ਗਾਂਹ ਜਾ ਕੇ ਮਤਲਬ ਥੋੜ੍ਹਾ ਜਿਹਾ ਆਪਾਂ ਨੂੰ ਵੱਡਾ ਆਪਣੇ ਆਪ ਹੀ ਉਹ ਬਣ ਸਕੇ ਜਿਹੜੀ ਚੀਜ਼। ਇਸ ਕਰਕੇ ਆਪਾਂ ਉੱਥੋਂ ਵਾਪਸ ਆ ਕੇ ਆਪਾਂ ਇੱਥੇ ਇਹ ਸੈਟਅਪ ਲਗਾਇਆ ਹੈਗਾ।
ਅੱਛਾ ਸਿਮਰ ਭਾਈ, ਇਹ ਵੱਡੀ ਗੱਲ ਹੈ ਕਿ ਉੱਥੇ ਤੁਸੀਂ ਐਜ਼ ਅ ਡਰਾਈਵਰ ਕੰਮ ਕਰਦੇ ਰਹੇ ਹੋ, ਇੱਥੇ ਆ ਕੇ ਤੁਸੀਂ ਫੂਡ ਲਾਈਨ 'ਚ ਆ ਗਏ, ਬਿਲਕੁਲ ਹੀ ਲਾਈਨ ਚੇਂਜ ਹੋ ਗਈ ਤੁਹਾਡੀ, ਮਤਲਬ ਕੋਈ ਔਕੜ, ਕੋਈ ਦਿੱਕਤ? ਇਹ ਸਿੱਖਿਆ ਕਿੱਥੋਂ ਇਹ ਸਭ ਬਣਾਉਣਾ? ਸਭ ਤੋਂ ਪਹਿਲਾਂ ਤਾਂ ਇਹਦੀ ਟ੍ਰੇਨਿੰਗ ਲਈ ਕਿ ਉੱਥੇ ਹੀ ਆਪ ਬਣਾਉਂਦੇ ਹੁੰਦੇ ਸੀ?
ਮੈਮ ਇੱਦਾਂ ਸੀਗਾ ਵੀ ਉੱਥੇ ਆਪਣੇ ਡਰਾਈਵਰ ਭਰਾ ਜਿੰਨੇ ਵੀ ਆ ਤਕਰੀਬਨ ਜਿੱਦਾਂ ਵੀਕਐਂਡ 'ਤੇ ਜਿਹੜੀ ਛੁੱਟੀ ਹੁੰਦੀ ਆ ਨਾ, ਉਹ ਛੁੱਟੀ ਦਾ ਮੋਸਟ ਆਫ ਹੰਡਰਡ 'ਚੋਂ ਨਾਈਨ ਪਰਸੈਂਟ ਉੱਥੇ ਜਿਹੜਾ ਬ੍ਰੇਕਫਾਸਟ ਆ ਉਹ ਪਰੌਂਠਿਆਂ ਦਾ ਹੀ ਹੁੰਦਾ ਆ।
ਹੂੰ
ਆਪ ਹੀ ਬਣਾਉਂਦੇ ਆ ਸਾਰੇ, ਕੋਈ ਮਤਲਬ ਆਟਾ ਗੁੰਨਦਾ, ਕੋਈ ਵੇਲਦਾ, ਕੋਈ ਸੇਕਦਾ, ਕੋਈ ਚੋਪੜਦਾ, ਸਾਰੇ ਆਪ ਹੀ ਕੰਮ ਕਰਦੇ ਆ। ਸੋ ਉਹੀ ਬਸ ਅੱਠਾਂ ਨੌਂ ਸਾਲਾਂ ਦਾ ਉੱਥੋਂ ਦਾ ਹੀ ਆਪਾਂ ਨੂੰ ਐਕਸਪੀਰੀਅੰਸ ਆ, ਕੋਈ ਸਿੱਖਿਆ ਨਹੀਂ। ਹਾਂ, ਉੱਥੇ ਜਿਹੜੇ ਆਪਣੇ ਵੱਡੇ ਭਰਾ ਪਹਿਲੋਂ ਸੀਗੇ ਉਹਨਾਂ ਕੋਲੋਂ ਪਹਿਲੋਂ ਸਿੱਖਿਆ ਵੀ ਹਾਂ ਇੱਦਾਂ ਸੇਕਣਾ, ਇੱਦਾਂ ਬਣਾਉਣਾ। ਉਹੀ ਚੀਜ਼ ਚਲੋ ਆਪਾਂ ਉੱਥੇ ਹੌਲੀ ਹੌਲੀ ਬਣਾਉਂਦੇ ਰਹੇ ਹਾਂ ਅੱਠ ਨੌਂ ਸਾਲ, ਉਹੀ ਚੀਜ਼ ਆਪਣੇ ਕੰਮ ਆਈ ਹੈ ਜੀ ਹੁਣ।
ਅੱਛਾ, ਨੋ ਡਾਊਟ Dubai ਬਹੁਤ ਹੀ ਸਿਕਿਉਰ ਕੰਟਰੀ ਹੈ, ਕਾਫੀ ਸਿਕਿਉਰਿਟੀ ਹੈ ਉੱਥੇ, ਪੈਸੇ ਦੇ ਵੱਲ ਵੀ ਦੇਖੀਏ ਤਾਂ ਉੱਥੇ ਦਰਾਮਸ ਮਿਲਦੇ ਨੇ, ਇੱਥੇ ਇੰਡੀਅਨ ਕਰੰਸੀ ਹੈ, ਹੈ ਨਾ? ਅਤੇ ਮਤਲਬ ਕੀ ਦਿੱਕਤਾਂ ਫਿਰ ਵੀ ਕੁਝ ਕਮੀਆਂ ਪੇਸ਼ੀਆਂ ਰਹੀਆਂ ਨੇ ਜਿਹੜੀਆਂ ਤੁਹਾਨੂੰ ਉੱਥੇ ਰਹਿ ਕੇ ਲੱਗੀਆਂ ਕਿ ਹਾਂ ਬਈ ਆਪਣਾ ਪੰਜਾਬ ਜਾਂ ਫਿਰ ਆਪਣਾ ਦੇਸ਼ ਜਿਹੜਾ ਉਹਦੇ ਨਾਲੋਂ ਜ਼ਿਆਦਾ ਬੈਟਰ ਆ?
ਦੇਖੋ, ਗੱਲ ਕਰੀਏ ਆਪਣੇ ਤੇ ਇਹਦੀ, ਜਿੱਥੇ ਆਪਾਂ ਮਰਜ਼ੀ ਚੱਲ ਜਾਈਏ, ਭਾਵੇਂ ਕੈਨੇਡਾ ਅਮਰੀਕਾ ਚੱਲ ਜਾਈਏ, ਉੱਥੇ ਚਲੋ ਲਾਈਫ ਆਪਣੀ ਕਹਿ ਦਿੰਦੇ ਕਿ ਬਹੁਤ ਵਧੀਆ, ਪਰ ਫਿਰ ਵੀ ਇੱਕ ਉਹਨਾਂ ਭਰਾਵਾਂ ਨੂੰ ਵੀ ਪਤਾ ਵੀ ਇੱਕ ਜਿਹੜੀ ਮਨ 'ਚ ਖਿੱਚ ਆ, ਖਿੱਚ ਤਾਂ ਪੰਜਾਬ ਦੀ ਰਹਿੰਦੀ ਆ। ਚਲੋ ਠੀਕ ਆ, ਆਪਾਂ ਕੰਮ ਕੀਤਾ ਉੱਥੇ ਬਹੁਤ ਵਧੀਆ ਰਿਹਾ, ਇੱਕ ਖਿੱਚ ਸੀ ਪੰਜਾਬ ਦੀ ਵੀ ਹਾਂ ਚਲੋ ਜਿੱਦਣ ਜਾਵਾਂਗੇ ਪੱਕੇ ਜਾਵਾਂਗੇ ਤਾਂ ਉੱਥੇ ਕੋਈ ਨਾ ਕੋਈ ਆਪਦਾ ਕੰਮ ਕਰਾਂਗੇ। ਤਾਂ ਹੁਣ ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਆਪਾਂ ਇੱਥੇ ਚਲੋ ਗੁਰੂ ਮਹਾਰਾਜ ਨੇ ਆਪਾਂ ਨੂੰ ਇਸ ਲਾਈਨ ਵਿੱਚ ਪਾਇਆ ਹੈ ਜੀ।
ਲਗਾਤਾਰ ਨੌਜਵਾਨ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਨੌਜਵਾਨ ਪਲਾਇਨ ਕਰ ਰਹੇ ਨੇ, ਕੋਈ ਕੈਨੇਡਾ ਜਾ ਰਿਹਾ ਹੈ, ਕੋਈ ਯੂ ਐਸ ਏ ਜਾ ਰਿਹਾ। ਜੇਕਰ Jalandahr ਦੀ ਗੱਲ ਕਰੀਏ, ਜਿਸ ਸ਼ਹਿਰ 'ਚ ਅਸੀਂ ਖੜ੍ਹੇ ਹਾਂ, ਇਹ ਕਦੇ ਕਿਸੇ ਟਾਈਮ 'ਤੇ ਸਪੋਰਟਸ ਹੱਬ ਹੁੰਦਾ ਸੀ। ਮੈਨੂੰ ਲੱਗਦਾ ਕਿ ਅੱਜ ਕੱਲ੍ਹ ਇਮੀਗ੍ਰੇਸ਼ਨ ਹੱਬ ਬਣਿਆ ਹੋਇਆ। ਬਹੁਤ ਸਾਰੇ ਨੌਜਵਾਨ ਨੇ, ਕਈ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਇਸ Jalandahr ਦੇ। ਤੁਹਾਡਾ ਮਨ ਨਹੀਂ ਕੀਤਾ ਵੀ ਅ, Dubai ਤੋਂ ਆ ਕੇ ਕਿਸੇ ਹੋਰ ਵੱਡੀ ਕੰਟਰੀ 'ਚ ਸੈਟਲ ਹੋ ਜਾਈਏ?
ਨਹੀਂ ਮੈਮ, ਵੱਡੀ ਕੰਟਰੀ ਦਾ ਤਾਂ ਇੱਦਾਂ ਆ, ਜਦੋਂ ਆਪਾਂ ਪਹਿਲਾਂ Dubai ਗਿਆ ਸੀ, ਮੈਂ ਉੱਨੀ ਸਾਲ ਦੀ ਉਮਰ 'ਚ Dubai ਗਿਆ ਸੀਗਾ ਅਤੇ ਆਪਾਂ ਚਲੋ ਸਪੀਕਿੰਗ ਕੀਤੀ ਸੀ, ਇੰਗਲਿਸ਼ ਵਿੱਚ ਵੀ ਆਪਣਾ ਸਕੋਪ ਚੰਗਾ ਸੀਗਾ, ਆਈਲੈਟਸ ਵੀ ਕਰ ਸਕਦੇ ਸੀ ਆਪਾਂ, ਬੈਂਡ ਸਕੋਰ ਵਧੀਆ ਆਉਂਦੇ ਸੀ, ਘਰ ਦੇ ਪੈਸੇ ਵੀ ਲਾਉਂਦੇ ਸੀ, ਚਲੋ ਕੋਈ ਚੱਕਰ ਨਹੀਂ। ਪਰ ਵੱਡੀ ਕੰਟਰੀ ਵਿੱਚ ਜਾਣ ਦਾ ਅਤੇ ਉੱਥੇ ਜਾ ਕੇ ਪੱਕੇ ਰਹਿਣ ਦਾ, ਪੱਕੇ ਉੱਥੇ ਵਸਣ ਦਾ ਆਪਣਾ ਸ਼ੁਰੂ ਤੋਂ ਕੋਈ ਪ੍ਰੋਗਰਾਮ ਨਹੀਂ ਸੀ। ਆਪਾਂ ਨੂੰ ਇਹ ਤੇ ਜਿੰਨਾ ਟਾਈਮ ਲਾਉਣਾ ਆ, ਜਿੱਥੇ ਵੀ ਲਾਉਣਾ ਆ, ਉੱਥੇ ਜਿੰਨਾ ਟਾਈਮ ਲਾਉਣਾ ਇੱਕ ਵਾਰੀ ਲਾ ਲਓ ਅਤੇ ਘਰ ਨੂੰ ਆ ਜਾਓ, ਇੱਥੇ ਆਪਦਾ ਕੁਛ ਕਰਨਾ ਆ। ਸੋ ਇਸੇ ਕਰਕੇ ਆਪਾਂ ਮਤਲਬ ਪਹਿਲੋਂ ਵੀ ਕੋਈ ਕੈਨੇਡਾ ਅਮਰੀਕਾ ਕਿਤੇ ਨਹੀਂ ਗਏ। ਜਾਣ ਨੂੰ ਜਾ ਸਕਦੇ ਸੀ, ਚਲੋ ਉੱਪਰ ਵਾਲਾ ਕਿਰਪਾ ਕਰ ਸਕਦਾ ਸੀ, ਪਰ ਇਸੇ ਕਰਕੇ ਨਹੀਂ ਗਏ ਵੀ ਨਹੀਂ ਜਿੰਨਾ ਟਾਈਮ ਵੀ ਲਾਉਣਾ ਆ, ਇੱਕ ਥੋੜ੍ਹਾ ਟਾਈਮ ਆਪਣਾ ਟਾਈਮ ਪੀਰੀਅਡ ਜਿਹੜਾ ਆਪਣਾ ਹੁੰਦਾ ਆ ਉਹ ਲਾਓ, ਆਪਣਾ ਇੱਥੇ ਆ ਜਾਓ, ਇੱਥੇ ਆਪਦਾ ਕੰਮ ਕਰੋ ਜਿਹੜਾ ਵੀ ਹੈਗਾ।
ਅੱਛਾ, ਬਾਈ ਹੁਣੇ ਵੀ ਤੁਹਾਡੇ ਨਾਲ Dubai 'ਚ ਸੀਗੇ?
ਹਾਂਜੀ, ਬਾਈ ਹੁਣੀ Dubai 'ਚ ਹੀ ਸੀਗੇ, ਅਸੀਂ ਇਕੱਠੇ ਕੰਮ ਕਰਦੇ ਸੀਗੇ ਜੀ।
ਬਾਈ ਆ ਜਾਓ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਆ। ਤੁਹਾਡਾ Dubai ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਹਾਂਜੀ, ਠੀਕ ਹੈ, ਵਧੀਆ ਸਭ ਕੁਝ, ਮਾਲਕ ਦੀ ਕਿਰਪਾ ਸੀਗੀ। ਚਲੋ ਉੱਥੇ ਵੀ ਵਧੀਆ ਸੀ ਕੰਮ ਕਾਰ ਸਾਰਾ। ਹਾਂਜੀ, ਪਰ ਜਿੱਦਾਂ ਦੱਸਿਆ ਸਿਮਰਨ ਨੇ ਕਿ ਆਪਣਾ ਕੰਮ ਆਪਣੇ ਹੁੰਦਾ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਅਤੇ ਅਸੀਂ ਫਿਰ ਇਹੀ ਸੋਚਿਆ ਕਿ ਚਲੋ ਇੰਡੀਆ ਜਾ ਕੇ ਆਪਣਾ ਕੰਮ ਸ਼ੁਰੂ ਕਰਦੇ ਹਾਂ। ਹਾਂਜੀ
ਅੱਛਾ, ਇਹ ਹੁਣ ਦੋ ਦੋਸਤਾਂ ਦੀ ਜੋੜੀ ਹਨਾ, ਚਾਹ ਦਾ ਠੇਕਾ ਖੋਲ੍ਹਿਆ ਇਹਨਾਂ ਨੇ ਐਂਡ ਪਰੌਂਠੇ ਜਿਹੜੇ ਲੋਕਾਂ ਨੂੰ ਸਰਵ ਕਰ ਰਹੇ, ਇੱਕ ਵੇਲ ਰਿਹਾ ਤੇ ਇੱਕ ਤਵੇ ਤੇ ਸੇਕਦਾ।
ਹਾਂਜੀ ਹਾਂਜੀ
ਇਹ ਇੱਦਾਂ ਹੁੰਦਾ ਵੀ ਕੰਮ ਵੰਡ ਕੇ ਕਿਵੇਂ ਕਰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਹਾਨੂੰ ਪਤਾ ਕਰਨਾ ਪੈਣਾ ਜੀ ਕੰਮ ਵੰਡ ਕੇ। ਚਲੋ ਇਹ ਇਹ ਵੇਲਦਾ ਆ, ਸਭ ਕੁਛ ਕਰਦਾ, ਚਲੋ ਮੈਂ ਨਾਲ ਸੇਕਦਾ, ਸਭ ਕਰਦਾ, ਚਲੋ ਇਹ ਰਲ ਮਿਲ ਕੇ ਸਭ ਕੁਛ ਹੁੰਦਾ, ਤੁਹਾਨੂੰ ਵੀ ਪਤਾ ਨਾ ਸਭ ਕੁਛ ਰਲ ਮਿਲ ਕੇ ਹੁੰਦਾ।
ਹੂੰ।
ਹਾਂਜੀ।
ਅੱਛਾ, ਇਹ ਚਾਹ ਤੇ ਪਰੌਂਠਿਆਂ ਦਾ ਹੀ ਮਤਲਬ ਕਿਉਂ ਸੋਚਿਆ ਤੁਸੀਂ ਕਿ ਇਹੀ ਚੀਜ਼ ਜਿਹੜੀ ਹੈ ਇਹੀ ਵਧੀਆ ਸਟਾਰਟਅਪ ਹੋ ਸਕਦਾ ਹੈ?
ਸਟਾਰਟ ਮੈਮ ਚਲੋ ਜਿੱਦਾਂ ਹੁਣ ਦੇਖੀਏ ਆਪਾਂ ਜਗ੍ਹਾ ਜਗ੍ਹਾ ਫਾਸਟ ਫੂਡ ਵਾਲੇ ਤਾਂ ਬਹੁਤ ਖੁੱਲ੍ਹੇ ਹੋਏ ਆ। ਇੱਕ ਗੱਲੋਂ ਆਪਣੀ ਚਲੋ ਸਿਹਤ ਦਾ ਵੀ ਜੇ ਆਪਾਂ ਤੇ ਕਹੀਏ ਤਾਂ ਹੁਣ ਪਰੌਂਠੇ ਚਲੋ ਆਪਣੀ ਪੰਜਾਬੀਆਂ ਦੀ ਇੱਕ ਖੁਰਾਕ ਵੀ ਆ, ਹੁਣ ਦੇਸੀ ਘੇ ਨਾਲ ਚੋਪੜ ਕੇ ਮੱਖਣ ਦੇ ਨਾਲ ਅਤੇ ਪਰੌਂਠੇ ਹੁਣ ਜੇ ਚਾਹ ਤੋਂ ਬਿਨਾਂ ਕਹੀਏ, ਚਾਹ ਤੋਂ ਬਿਨਾਂ ਵੀ ਅਧੂਰੇ ਆ।
ਹੂੰ। ਹੂੰ।
ਸੋ ਇਸ ਕਰਕੇ ਹੁਣ ਪਰੌਂਠਿਆਂ ਦਾ ਚਾਹ ਦਾ ਇੱਕ ਕੰਬੀਨੇਸ਼ਨ ਆਪਾਂ ਚਲੋ ਇੱਥੇ ਸਰਵੇ ਕੀਤਾ ਸੀਗਾ, ਪਰੌਂਠਿਆਂ ਦਾ ਇੱਥੇ ਕੰਮ ਘੱਟ ਆ ਅਤੇ ਹੌਲੀ ਹੌਲੀ ਚਲੋ ਇੱਥੇ ਮਤਲਬ ਕਰੇਜ਼ ਲੋਕਾਂ ਦਾ ਵੱਧ ਰਿਹਾ ਪਰੌਂਠੇ ਖਾਣ ਵਿੱਚ, ਤਾਂ ਕਰਕੇ ਆਪਾਂ ਇਹ ਸਟਾਰਟਅਪ ਕੀਤਾ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਚੀਜ਼ ਦਾ ਕਰੇਜ਼ ਹੋਰ ਵਧੂਗਾ।
ਹੂੰ। ਅੱਛਾ, ਤੁਸੀਂ ਬਟਰ ਐਂਡ ਮੱਖਣ ਲਗਾ ਕੇ ਪੂਰਾ ਪਰੌਂਠਾ ਜਿਹੜਾ ਬਣਾਉਂਦੇ ਹੋ?
ਹਾਂਜੀ ਮੈਮ, ਉੱਤੇ ਆਪਾਂ ਜਦੋਂ ਸੇਕਦੇ ਹਾਂ ਉਦੋਂ ਦੇਸੀ ਘੀ ਲਾਉਂਦੇ ਹਾਂ ਦੋਵੇਂ ਪਾਸੇ, ਅਮੂਲ ਦਾ ਦੇਸੀ ਘੀ ਹੁੰਦਾ ਆ, ਅਮੂਲ ਦਾ ਬਾਅਦ 'ਚ ਬਟਰ ਹੁੰਦਾ ਆ, ਉਹ ਆਪਾਂ ਦੇਈਦਾ, ਨਾਲ ਨਾਲ ਪਿੱਕਲ ਦੇਈਦਾ, ਉਹ ਵੀ ਬੰਦ ਹੁੰਦਾ ਆ, ਨਾਲ ਸੌਸ ਦਾ ਪਾਊਚ ਹੁੰਦਾ, ਨਾਲ ਜਿੱਦਾਂ ਦਹੀਂ ਵਗੈਰਾ ਜੋ ਵੀ ਕਿਸੇ ਨੇ ਚਲੋ ਜਿੱਦਾਂ ਦੀ ਕਿਸੇ ਦੀ ਇੱਛਾ ਹੋਵੇ ਉੱਦਾਂ ਦਾ ਆਪਾਂ ਕਰੀਦਾ ਹੈ।
ਅੱਛਾ ਬਾਈ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਪਣਾ ਸਟਾਰਟਅਪ ਕੀਤਿਆਂ?
ਇੱਥੇ ਸਾਨੂੰ ਇੱਕ ਲਾਸਟ ਵੀਕ ਅਸੀਂ ਫਰਾਈਡੇ ਕੀਤਾ ਸੀਗਾ, ਹਾਂਜੀ, ਸਟਾਰਟ।
ਹੂੰ ਤੇ ਕਿਹੋ ਜਿਹਾ ਰਿਸਪੌਂਸ ਹੈ ਇੰਨੇ ਕੁ ਦਿਨਾਂ 'ਚ?
ਹਾਂਜੀ, ਅਤੇ ਹਾਂਜੀ ਠੀਕ ਹੈ, ਕਿਰਪਾ ਵਾਹਿਗੁਰੂ ਦੀ। ਹਾਂਜੀ, ਬਾਕੀ ਹੌਲੀ ਹੌਲੀ ਲੱਗੇ ਹੋ ਆ, ਆਪੇ ਵਾਹਿਗੁਰੂ ਤਰੱਕੀਆਂ ਬਖਸ਼ੂਗਾ ਜੀ। ਹਾਂਜੀ
ਹੂੰ ਅੱਛਾ ਬਾਈ, ਅ, ਨੌਜਵਾਨਾਂ 'ਚ ਨਾ ਇਹ ਬੜੀ ਸਮੱਸਿਆ ਹੈ, ਜਿਵੇਂ ਹੁਣ ਤੁਸੀਂ ਬ- ਵਿਦੇਸ਼ ਤੋਂ ਹੋ ਕੇ ਇੱਥੇ ਆ ਵੀ ਗਏ, ਫਿਰ ਵੀ ਪ- ਚਾਹੇ ਕੋਈ ਛੋਟਾ ਮੋਟਾ ਹੀ ਕੰਮ ਸਟਾਰਟਅਪ ਕਰ ਲਿਆ, ਮਤਲਬ ਛੋਟਾ ਮੋਟਾ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕਿ ਤੁਸੀਂ ਆਪਣਾ ਕੁਝ ਕਰਿਆ। ਨੌਜਵਾਨ ਕਰਨ ਤੋਂ ਡਰਦੇ ਨੇ, ਉਹਨਾਂ ਨੂੰ ਮਤਲਬ ਛੋਟੇ ਵੱਡੇ ਦਾ ਭੇਦਭਾਵ ਬਹੁਤ ਰੱਖਦੇ ਨੇ ਅੱਜ ਕੱਲ੍ਹ ਦੇ ਟਾਈਮ ਤੇ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਨੌਜਵਾਨਾਂ ਨੂੰ ਲੱਗਦਾ ਕਿ ਯਾਰ ਇਹ ਬੜਾ ਛੋਟਾ ਜਿਹਾ ਕੰਮ ਹੈ, ਇਹ ਅਸੀਂ ਨਹੀਂ ਕਰ ਸਕਦੇ।
ਦੇਖੋ ਜੀ, ਇੱਕ ਆਪਣੇ ਪੰਜਾਬੀ ਦੀ ਕਹਾਵਤ ਆ ਵੀ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਹੂੰ
ਜਿਹੜਾ ਬੰਦਾ ਜੇ ਹੁਣ ਆਪਾਂ ਚਲੋ ਬਾਹਰ ਦੀ ਗੱਲ ਕਰਦੇ ਹਾਂ, ਬਾਹਰ ਇੱਕ ਸਿਰਫ ਆਪਣੇ ਇੱਥੋਂ ਦੇ ਤੇ ਬਾਹਰ ਦੇ ਵਿੱਚ ਇੱਕ ਕੰਧ ਖੜੀ ਆ, ਜਿਹਨੂੰ ਆਪਾਂ ਕਹਿੰਦੇ ਜੀ ਫਲਾਨਾ ਕੈਨੇਡਾ ਗਿਆ, ਅਮਰੀਕਾ ਗਿਆ। ਹਾਂ, ਉੱਥੇ ਕੰਮ ਕੀ ਕਰਦਾ ਉਹ ਕਿਸੇ ਨੂੰ ਨਹੀਂ ਪਤਾ। ਹੋ ਸਕਦਾ ਉੱਥੇ ਅਗਲਾ ਝਾੜੂ ਲਾਉਂਦਾ, ਪੋਚਾ ਲਾਉਂਦਾ, ਸਭ ਕੁਝ ਕਰਦੇ ਆ, ਚਲੋ ਕਰਨਾ ਪੈਂਦਾ, ਮਿਹਨਤ ਆ ਉਹ ਵੀ, ਆਪਾਂ ਕੋਈ ਮਾੜਾ ਨਹੀਂ ਕਹਿੰਦੇ। ਪਰ ਗੱਲ ਹੈ ਕਿ ਜੇ ਉਹੀ ਕੰਮ ਆਪਾਂ ਇੱਥੇ ਕਰਦੇ ਹਾਂ ਤਾਂ ਆਪਾਂ ਇੱਥੇ ਵੀ ਬਹੁਤ ਵਧੀਆ ਰੋਟੀ ਖਾ ਸਕਦੇ ਹਾਂ। ਹਾਂ ਠੀਕ ਆ, ਆਪਾਂ ਬਾਹਰ ਨੂੰ ਵੀ ਮਾੜਾ ਨਹੀਂ ਕਹਿੰਦੇ, ਅਸੀਂ ਵੀ ਬਾਹਰੋਂ ਜਾ ਕੇ ਆਏ ਹਾਂ, ਜਿਹਨੇ ਜਾਣਾ ਜੀ ਸਦਕੇ ਜਾਵੇ। ਪਰ ਜੇ ਆਪਾਂ ਕਹਿੰਦੇ ਹਾਂ ਵੀ ਆਪਾਂ ਪੱਕੇ ਰਹਿ ਕੇ ਇੱਥੋਂ ਆਪਣਾ ਸਾਰਾ ਟੱਬਰ ਵੀ ਉੱਥੇ ਲੈ ਜਾਈਏ, ਗਾਂਹ ਆਪਣੀਆਂ ਜ਼ਮੀਨਾਂ ਜਾਇਦਾਦਾਂ ਹੈਗੀਆਂ ਉਹ ਵੀ ਵੇਚ ਕੇ ਆਪਾਂ ਉੱਥੇ ਲੈ ਜਾਈਏ, ਉਹ ਗੱਲ ਬਹੁਤ ਗਲਤ ਆ। ਜਿੰਨਾ ਜਾਣਾ ਦੋ ਚਾਰ ਪੰਜ ਸੱਤ ਸਾਲ ਲਾਓ, ਇੱਕ ਵਾਰੀ ਤੁਹਾਨੂੰ ਲੱਗਦਾ ਅਸੀਂ ਸੁਟੇਬਲ ਹੋ ਗਏ ਹਾਂ, ਆਪਾਂ ਪੈਸਾ ਕਮਾ ਲਿਆ ਆ, ਰਿਵਰਸ ਜ਼ਰੂਰ ਆਓ, ਇੱਥੇ ਆਪਦਾ ਕੁਛ ਕੰਮ ਕਰੋ, ਕਿਉਂਕਿ ਇੱਥੇ ਆਪਾਂ ਜੇ ਛੋਟਾ ਕੰਮ ਕਰਾਂਗੇ ਛੋਟੇ ਤੋਂ ਹੀ ਵੱਡਾ ਹੋਊਗਾ।
ਹੂੰ
ਆਪਾਂ ਸਿਰੇ ਦੇ ਡੰਡੇ ਤੇ ਪਹਿਲੋਂ ਨਹੀਂ ਪੈਰ ਰੱਖ ਸਕਦੇ, ਥੱਲਿਓਂ ਹੀ ਆਪਾਂ ਨੂੰ ਸਟਾਰਟਿੰਗ ਕਰਨੀ ਪਊਗੀ।
ਬਿਲਕੁਲ। ਤੇ ਬਾਈ ਮ- ਮਤਲਬ ਮਾਪਿਓ ਦਾ, ਘਰਦਿਆਂ ਦਾ ਕਿਹੋ ਜਿਹਾ ਰਿਸਪੌਂਸ ਰਿਹਾ?
ਸੋ ਇਸ ਕਰਕੇ
ਨੌ ਸਾਲ ਤੁਸੀਂ Dubai ਦੇ ਵਿੱਚ ਕੱਟ ਕੇ ਆਏ ਹੋ, ਵਾਪਸੀ ਜਦੋਂ ਆਉਂਦੇ ਹੋ ਤਾਂ ਫਿਰ ਪੇਰੈਂਟਸ ਦਾ ਕਿਹੋ ਜਿਹਾ ਰਿਐਕਸ਼ਨ ਸੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ ਹੁਣ ਤੁਸੀਂ ਪੱਕੇ ਹੀ ਇੱਥੇ ਰਹਿ ਰਹੇ ਹੋ, ਆਪਣਾ ਕੁਝ ਸੈਟਅਪ ਕਰ ਰਹੇ ਹੋ? ਕਿਉਂਕਿ ਪੇਰੈਂਟਸ ਦੀ ਸਪੋਰਟ ਦੀ ਲੋੜ ਬੰਦੇ ਨੂੰ ਮਤਲਬ ਤਾਂ ਉਮਰ ਆਖਰੀ ਸਾਹ ਤੱਕ ਰਹਿੰਦੀ ਹੈ।
ਬਿਲਕੁਲ ਜੀ, ਘਰਦਿਆਂ ਨੂੰ ਚਲੋ ਉਮੀਦ ਸੀ ਆਵੇ, ਕਿਉਂਕਿ ਜਿੱਦਾਂ ਹੁਣ ਮੈਂ ਆਪਣੇ ਪੇਰੈਂਟਸ ਦਾ ਸਿੰਗਲ ਚਾਈਲਡ ਆ, ਮੇਰਾ ਭੈਣ ਭਰਾ ਕੋਈ ਹੈ ਨਹੀਂ, ਮੈਂ ਇਕੱਲਾ ਆ। ਸੋ ਘਰ ਦੇ ਮੇਰੇ ਪਹਿਲੋਂ ਵੀ ਨਹੀਂ ਮੰਨਦੇ ਸੀਗੇ ਬਾਹਰ ਭੇਜਣ ਨੂੰ ਵੀ ਨਹੀਂ ਤੂੰ ਇਕੱਲਾ ਆ, ਜਿੱਦਾਂ ਚਲੋ ਆਪਾਂ ਗਏ ਆ ਅਤੇ ਜਿੰਨਾ ਟਾਈਮ ਲਾਉਣਾ ਸੀ ਚਲੋ ਲਾਏ ਆ। ਆਪਦੇ ਵੀ ਦਿਮਾਗ ਵਿੱਚ ਇਹੀ ਸੀ ਵੀ ਚਲੋ ਹੁਣ ਮਾਂ ਪਿਓ ਦਾ ਵੀ ਮੇਰੇ ਤੋਂ ਬਿਨਾਂ ਕੌਣ ਆ, ਅਤੇ ਜਿੰਨਾ ਟਾਈਮ ਲੱਗਦਾ ਚਲੋ ਮਤਲਬ ਉਨਾ ਟਾਈਮ ਲਾ ਕੇ ਇੱਕ ਆਪਦਾ ਇੱਥੇ ਸੈਟਅਪ ਕਰਦੇ ਹਾਂ, ਜਿਹਦੇ ਵਿੱਚ ਕੋਈ ਦੁੱਖ ਵਿੱਚ ਸੁੱਖ ਵਿੱਚ ਮੀਂਹ ਹਨੇਰੀ ਵਿੱਚ, ਜਿੱਦਾਂ ਕਹਿੰਦੇ ਹੁੰਦੇ ਆ ਵੀ ਚੰਗੇ ਮਾੜੇ ਵਿੱਚ ਵੀ ਆਪਦੇ ਘਰਦਿਆਂ ਦੇ ਨਾਲ ਆਪਾਂ ਰਹੀਏ। ਸੋ ਉਹੀ ਕੰਮ ਆਪਾਂ ਚਲੋ ਕੀਤਾ, ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ ਗਏ ਸੀਗੇ, ਸਾਰਾ ਕੁਛ ਵਧੀਆ ਕੀਤਾ, ਤਾਂ ਹੁਣ ਆਪਾਂ ਇੱਥੇ ਆਪਦਾ ਸੈਟਅਪ ਕੀਤਾ ਆ, ਤਾਂ ਬਾਕੀ ਹੁਣ ਚਲੋ ਵਾਹਿਗੁਰੂ ਨੂੰ ਪਤਾ ਗਾਂਹ ਹੁਣ ਕਿੱਦਾਂ ਦਾ ਰਿਸਪੌਂਸ ਕਿੱਦਾਂ ਆ ਜੋ ਵੀ ਹੈ।
ਅੱਛਾ ਬਾਈ, ਤੁ- ਤੁਹਾਡੇ ਘਰਦਿਆਂ ਦਾ ਕਿਹੋ ਜਿਹਾ ਰਿਸਪੌਂਸ ਰਿਹਾ?
ਹਾਂਜੀ ਬਿਲਕੁਲ ਜੀ, ਉਹ ਬਿਲਕੁਲ ਸਪੋਰਟ ਕਰਦੇ ਪਏ ਸਾਨੂੰ ਇਸ ਫੀਲਡ ਦੇ ਵਿੱਚ, ਕੋਈ ਵੀ ਹੈਲਪ ਚਾਹੀਦੀ ਹੈ ਬਿਲਕੁਲ ਨਾਲ ਆਉਂਦੇ ਆ, ਕਰਦੇ ਆ। ਹਾਂਜੀ, ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਹੱਲਾਸ਼ੇਰੀ ਹੈ ਜੀ।
ਘਰਦਿਆਂ ਨੂੰ ਘਰੇ ਬਣਾ ਕੇ ਖਵਾਏ ਪਰੌਂਠੇ ਕਦੇ?
ਬਿਲਕੁਲ ਜੀ, ਬਿਲਕੁਲ, ਜ਼ਰੂਰ ਜ਼ਰੂਰ, ਹਾਂਜੀ ਜ਼ਰੂਰ, ਬਿਲਕੁਲ।
ਹੂੰ ਅੱਛਾ ਬਾਈ, ਕਿਵੇਂ ਦੇਖਦੇ ਹੋ ਸਿਮਰ ਬਾਈ ਆਪਣਾ ਫਿਊਚਰ? ਹੁਣ ਇੰਡੀਆ 'ਚ ਪੱਕੇ ਸੈਟਲ ਹੋ ਗਏ ਹੋ, ਮਤਲਬ ਚਾਹੇ ਤੁਸੀਂ ਕਾਰਟ ਤੋਂ ਹੀ ਸ਼ੁਰੂਆਤ ਕੀਤੀ ਹੈ, ਅੱਗੇ ਫਿਊਚਰ ਕਿਵੇਂ ਦਾ ਦੇਖਦੇ ਹੋ ਆਪਣਾ?
ਦੇਖੋ ਅੱਗੇ ਆਪਾਂ ਸੋਚਣ ਵਾਲੇ ਕੌਣ ਹੁੰਦੇ, ਵਾਹਿਗੁਰੂ ਦੇ ਹੱਥ ਹੁੰਦਾ ਜੋ ਵੀ ਹੁੰਦਾ ਆ। ਤੇ ਬਾਕੀ ਆਪਾਂ ਤਾਂ ਚਲੋ ਇਹੀ ਆ ਜੀ, ਚਲੋ ਆਪਾਂ ਹੁਣ ਜੇ ਸ਼ੁਰੂਆਤ ਕੀਤੀ ਆ, ਚਲੋ ਵਾਹਿਗੁਰੂ ਤਰੱਕੀ ਬਖਸ਼ੇ ਅਤੇ ਸਾਰਿਆਂ ਦਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ, ਕਸਟਮਰ ਆਵੇ, ਇਸ ਤੋਂ ਆਪਾਂ ਹੋਰ ਗਾਂਹ ਤਰੱਕੀ ਕਰੀਏ, ਇਹ ਕਾਰ ਨੂੰ ਆਪਾਂ ਹੌਲੀ ਹੌਲੀ ਰੈਸਟੋਰੈਂਟ ਵਿੱਚ ਲੈ ਕੇ ਜਾਈਏ, ਇੱਦਾਂ ਗਾਂਹ ਦੀ ਗਾਂਹ ਚਲੋ ਆਪਣਾ ਚਲੋ ਕਰੀਏ, ਇਹ ਸੋਚਿਆ ਆ।
ਪਰ ਕੁਛ ਤਾਂ ਸੋਚਿਆ ਹੁੰਦਾ ਬੰਦੇ ਨੇ ਨਾ। ਹੂੰ
ਅਤੇ ਬਾਕੀ ਚਲੋ ਜੋ ਵੀ ਹੁੰਦਾ ਉਹ ਵਾਹਿਗੁਰੂ ਦੇ ਹੱਥ ਆ ਜੀ। ਹਾਂਜੀ।
ਅੱਛਾ, ਹੁਣ ਜੇ ਦੁਬਾਰਾ ਬਾਹਰ ਜਾਣ ਦਾ ਮੌਕਾ ਮਿਲੇ ਤਾਂ ਜਾਓਗੇ ਕਿ ਨਹੀਂ ਜਾਓਗੇ?
ਨਹੀਂ, ਬਾਹਰੋਂ ਆਫਰ ਆ ਰਹੇ ਆ ਉੱਥੋਂ, ਜਿੱਥੇ Dubai ਹਜੇ ਵੀ ਹੈਗੇ ਸੀਗੇ, ਹਜੇ ਵੀ ਉੱਥੋਂ ਕਾਲਾਂ ਆ ਰਹੀਆਂ ਆ ਕੰਪਨੀ ਵਿੱਚੋਂ, ਆ ਜਾਓ ਆ ਜਾਓ। ਪਰ ਨਹੀਂ, ਆਪਾਂ ਜਦੋਂ ਇੱਕ ਮਨ ਬਣਾ ਕੇ ਆਏ ਸੀਗੇ ਵੀ ਹੁਣ ਜਿੰਨਾ ਟਾਈਮ ਲਾ ਲਿਆ ਆ ਬਸ ਹੁਣ ਪੱਕੇ ਚੱਲੇ ਆ, ਹੁਣ ਨਹੀਂ ਆਉਣਾ।
ਤੇ ਹੁਣ ਵੀ ਭਾਵੇਂ ਜੋ ਮਰਜ਼ੀ ਹੋ ਜਾਵੇ, ਜਿੱਦਾਂ ਦਾ ਮਰਜ਼ੀ ਕੰਮ ਸਟਾਰਟ ਕਰੀਏ, ਹੁਣ ਇੱਥੇ ਹੀ ਕਰਨਾ, ਹੁਣ ਬਾਹਰ ਨਹੀਂ ਜਾਣਾ। ਸੋ
ਅੱਛਾ, ਇੱਥੇ ਕਿੰਨਾ ਕੁ ਸਮਾਂ ਤੁਸੀਂ ਇਸ ਕਾਰਟ ਦੇ ਵਿੱਚ ਤੁਸੀਂ ਇਨਵੈਸਟ ਕਰ ਰਹੇ ਹੋ ਆਪਣਾ? ਸਵੇਰੇ ਕਿੰਨੇ ਵਜੇ ਆਉਂਦੇ ਹੋ ਮਤਲਬ, ਜਾਂ ਦੁਪਹਿਰ ਸ਼ਾਮ ਨੂੰ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਰੁਕਦੇ ਹੋ?
ਮੈਮ, ਸਮਾਂ ਇੱਥੇ ਦੇਣ ਦਾ ਇੱਦਾਂ, ਦੇਖੋ ਜਿਹੜੀ ਸਾਡੀ ਤਿਆਰੀ ਹੋ ਜਾਂਦੀ ਆ, ਜਿੱਦਾਂ ਮਤਲਬ ਮਟੀਰੀਅਲ ਬਣਾਉਣ ਦੀ, ਉਹ ਅਸੀਂ ਘਰੋਂ ਹੀ ਥੋੜ੍ਹਾ ਬਹੁਤਾ ਕਰਕੇ ਲੈ ਕੇ ਆਉਂਦੇ ਹਾਂ।
ਹੂੰ
ਉਹ ਦੁਪਹਿਰ ਤੋਂ ਜਿੱਦਾਂ ਮਤਲਬ ਦੋ ਢਾਈ ਤਿੰਨ ਕੁ ਵਜੇ ਤੋਂ ਅਸੀਂ ਲੱਗ ਪੈਂਦੇ ਹਾਂ, ਥੋੜ੍ਹਾ ਬਹੁਤਾ ਆਟਾ ਗੁੰਨਦੇ, ਥੋੜ੍ਹਾ ਬਹੁਤਾ ਆਲੂਆਂ ਦਾ ਸਟਫਿੰਗ ਜਿੱਦਾਂ ਇੱਦਾਂ ਥੋੜ੍ਹੀ ਬਹੁਤੀ ਤਿਆਰ ਕਰਦੇ ਹਾਂ। ਇਹ ਵੀ ਕੁਛ ਕਰਦਾ, ਕੁਛ ਮੈਂ ਕਰਦਾ ਹਾਂ, ਅੱਧਾ ਅੱਧਾ।
ਹੂੰ
ਉਹ ਦੋ ਢਾਈ ਵਜੇ ਤੋਂ ਲੈ ਕੇ ਫਿਰ ਜਿੱਦਾਂ ਚਾਰ, ਸਾਢੇ ਕੁ ਚਾਰ ਵਜੇ, ਪੰਜ ਕੁ ਵਜੇ ਤਕਰੀਬਨ ਅਸੀਂ ਇੱਥੇ ਕਾਰਟ 'ਤੇ ਪਹੁੰਚ ਜਾਂਦੇ ਹਾਂ।
ਹੂੰ
ਰਾਤ ਨੂੰ ਬਾਰਾਂ ਵਜੇ ਤੱਕ ਮਤਲਬ ਅਸੀਂ ਇੱਥੇ ਰੁਕਦੇ ਹਾਂ ਅਤੇ ਫਿਰ ਬਾਰਾਂ ਵਜੇ ਤੋਂ ਬਾਅਦ ਆਪਣਾ ਸਾਂਭ ਸੰਭਾਲਾ ਕਰਨ ਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ। ਉਸ ਤੋਂ ਮਤਲਬ ਜਿੱਦਾਂ ਦੋ ਤਿੰਨ ਵਜੇ ਤੱਕ ਫ੍ਰੀ ਹੁੰਦੇ ਹਾਂ ਅਸੀਂ ਫਿਰ।
ਬਿਲਕੁਲ। ਹੂੰ ਤੇ ਕੀ ਕੀ ਮਤਲਬ ਸਪੈਸ਼ਲ ਤੁਸੀਂ ਇੱਥੇ ਸਰਵ ਕਰ ਰਹੇ ਹੋ ਲੋਕਾਂ ਨੂੰ?
ਹਾਂਜੀ।
ਕਿਹੜੀ ਚੀਜ਼ ਹੈ ਖਾਸ ਜਿਹੜੇ ਲੋਕ ਤੁਹਾਡੇ ਕੋਲ ਆ ਕੇ ਖਾਣ?
ਖਾਸ ਮੈਮ ਇੱਦਾਂ ਆਪਣੇ ਕੋਲ ਪਰਾਠੇ ਚਲੋ ਹਰ ਇੱਕ ਤਰ੍ਹਾਂ ਦੇ ਹੈਗੇ ਆ। ਪਰਾਠਿਆਂ ਦੀ ਆਪਣੀ ਸਪੈਸ਼ਲਿਟੀ ਇਹ ਆ ਵੀ ਜਿੱਦਾਂ ਹੁਣ ਇੱਥੇ ਕੋਈ ਵੀ ਪਰਾਠੇ ਬਣਾਉਂਦਾ ਮੈਮ, ਸਿੰਗਲ ਪੇੜਾ ਕਰਕੇ ਉਹਦੇ ਵਿੱਚ ਸਟਫਿੰਗ ਦੇ ਕੇ ਇੱਕ ਸਿੰਗਲ ਪਰਾਠਾ ਬਣਾਉਂਦੇ ਆ। ਆਪਾਂ ਜਿੱਦਾਂ ਆਪਣੇ ਘਰ ਬਣਾਉਂਦੇ ਹਾਂ ਨਾ, ਦੋ ਰੋਟੀਆਂ ਕਰਕੇ ਉਹਦੇ ਵਿੱਚ ਆਪਾਂ ਸਟਫਿੰਗ ਦੇ ਕੇ ਭਰ ਕੇ ਪੂਰਾ, ਉਹ ਆਪਾਂ ਉਸ ਤਰ੍ਹਾਂ ਸਰਵ ਕਰਦੇ ਹਾਂ। ਬਿਲਕੁਲ ਘਰ ਵਾਲਾ ਟੇਸਟ ਆ, ਕੋਈ ਵਿੱਚ ਮੈਦਾ ਨਹੀਂ ਪੈਂਦਾ, ਆਪਣਾ ਹੰਡਰਡ ਪਰਸੈਂਟ ਆਟਾ ਆ, ਮੈਦੇ ਦਾ ਇੱਕ ਦਾਣਾ ਵੀ ਨਹੀਂ ਹੈਗਾ ਆਪਣੇ ਆਟੇ ਵਿੱਚ। ਅਤੇ ਜੋ ਆਪਣਾ ਲੂਣ ਮਿਰਚ ਮਸਾਲਾ ਉਹ ਵੀ ਆਪਣੇ ਘਰ ਵਾਲਾ ਨੋਰਮਲ, ਹਰੀ ਮਿਰਚ ਆ, ਲਾਲ ਮਿਰਚ ਥੋੜ੍ਹੀ ਜਿਹੀ, ਜਾਂ ਮਸਾਲਾ ਗਰਮ ਮਸਾਲਾ ਹੋ ਗਿਆ ਅਤੇ ਜੀਰਾ ਪਾਊਡਰ, ਧਨੀਆ ਪਾਊਡਰ, ਇਹ ਉਹ ਵਾਧੂ ਆਪਾਂ ਕੁਛ ਨਹੀਂ ਵਿੱਚ ਐਡ ਕਰਦੇ ਹੋਰ। ਅਤੇ ਬਾਕੀ ਘੇ ਨਾਲ ਆਪਾਂ ਚਲੋ ਤੁਹਾਨੂੰ ਦੱਸਿਆ ਹੀ ਹੈ, ਦੇਸੀ ਘੇ ਨਾਲ ਚੋਪੜਦੇ ਹਾਂ। ਸੋ ਇੱਦਾਂ ਕਰਕੇ ਮਤਲਬ ਹੈਲਦੀ ਦਿੰਦੇ ਹਾਂ, ਨਾਲ ਆਪਣੇ ਚਾਹ ਹੁੰਦੀ ਆ। ਸੋ ਇਸ ਕਰਕੇ ਇਹ ਆਪਣੇ ਪਰੌਂਠੇ ਮਤਲਬ ਆਪਣਾ ਆਪਣਾ ਪਰੌਂਠਾ ਸਪੈਸ਼ਲਟੀ ਇਹੀ ਹੈ ਵੀ ਆਪਾਂ ਡਬਲ ਰੋਟੀ ਦੇ ਵਿੱਚ ਸਟਫਿੰਗ ਕਰਕੇ ਦਿੰਦੇ ਹਾਂ, ਅਤੇ ਮਤਲਬ ਕਾਫੀ ਹੱਦ ਤੱਕ ਵੱਡਾ ਸਾਈਜ਼ ਹੁੰਦਾ ਵੀ ਜਿਹੜਾ ਇੱਕ ਪਰੌਂਠਾ ਆਪਣਾ ਖਾ ਲੂਗਾ ਵੀ ਦੂਜਾ ਪਰੌਂਠਾ ਖਾਣ ਦੀ ਸ਼ਾਇਦ ਹੀ ਜ਼ਰੂਰਤ ਪਵੇ ਉਹਨੂੰ।
ਜੇਕਰ ਕਿਸੇ ਨੇ ਤੁਹਾਡੇ ਕੋਲੋਂ ਪਰੌਂਠੇ ਖਾਣੇ ਨੇ ਤਾਂ ਕਿੱਥੇ ਆ ਸਕਦਾ ਹੈ?
ਹਾਂਜੀ, ਆਪਣੀ ਐਗਜ਼ੈਕਟ ਲੋਕੇਸ਼ਨ ਜੀ Jalandahr ਮਾਡਲ ਟਾਊਨ ਵਿੱਚ ਦੀ ਹੇਅਰ ਪੈਲੇਸ ਦੇ ਬਿਲਕੁਲ ਓਪੋਜ਼ਿਟ ਸਾਈਡ ਆ, ਅਤੇ ਆਪਣਾ ਸ਼ਾਨੇ ਪੰਜਾਬ ਪਰਾਠਾ ਹੱਬ ਦੇ ਨਾਮ ਤੋਂ ਆਪਣੀ ਕਾਰਟ ਆ। ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਜਦੋਂ ਮਰਜ਼ੀ ਆਓ ਅਤੇ ਜੀ ਸਦਕੇ ਪਰੌਂਠੇ ਖਾਓ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਦੋ ਦੋਸਤਾਂ ਦੀ ਜੋੜੀ ਜੋ ਕਿ Jalandahr ਦੇ ਵਿੱਚ ਆਪਣਾ ਸਟਾਰਟਅਪ ਕਰ ਚੁੱਕੀ ਹੈ, ਕੰਮ ਦਾ ਇੱਕ ਛੋਟੀ ਜਿਹੀ ਕਾਰਟ ਇਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿੱਥੇ ਦੇਸੀ ਘਿਓ ਦੇ ਪਰੌਂਠੇ ਜਿਹੜੇ ਨੇ ਇਹ ਲੋਕਾਂ ਨੂੰ ਖਵਾ ਰਹੇ ਨੇ, ਸਿਹਤਮੰਦ ਕਰ ਰਹੇ ਨੇ। ਤਾਂ ਨੌਂ ਸਾਲ Dubai ਦੇ ਵਿੱਚ ਰਹਿ ਕੇ ਹੁਣ ਵਤਨ ਵਾਪਸੀ ਕੀਤੀ ਹੈ ਔਰ ਇਹਨਾਂ ਦਾ ਕਹਿਣਾ ਕਿ ਹੁਣ ਤਾਂ ਉਮਰ ਜਿਹੜਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਹੀ ਆਪਣੇ ਮਾਪਿਓ ਦੀ ਸੇਵਾ ਕਰਨਗੇ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandahr.